ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰਿਓ ਤੇ ਕਮੈਂਟ ਵੀ ਜ਼ਰੂਰ ਕਰ ਦਿਆ ਕਰਿਓ ਤੇ ਲਾਈਕ ਵੀ ਕਰ ਦਿਆ ਕਰੋ। ਚਲੋ ਹੁਣ ਵੀਡੀਓ ਸ਼ੁਰੂ ਕਰਦੇ ਹਾਂ। ਗੁਰੂ ਪਿਆਰਿਓ, ਇਹ ਘਟਨਾ ਲਾਹੌਰ ਦੇ ਇੱਕ ਪਿੰਡ ਸ਼ਾਹਬਾਜ਼ਪੁਰ ਵਿੱਚ ਵਾਪਰੀ ਸੀ, ਜਿੱਥੇ ਭਾਈ ਸੰਮਣ ਤੇ ਭਾਈ ਮੂਸਾ ਦੋਨੋਂ ਪਿਓ ਪੁੱਤ ਸਨ। ਜਿਹੜਾ ਭਾਈ ਮੂਸਾ ਸੀ ਉਹ ਪਿਓ ਸੀ ਤੇ ਜਿਹੜਾ ਭਾਈ ਸੰਮਣ ਸੀ ਉਹ ਪੁੱਤਰ ਸੀ। ਦੋਨੋਂ ਪਿਓ ਪੁੱਤਰ ਮਿਹਨਤ ਮਜ਼ਦੂਰੀ ਕਰਕੇ ਆਪਣੇ ਘਰ ਦਾ ਗੁਜ਼ਾਰਾ ਚਲਾਉਂਦੇ ਸਨ। ਘਰ ਵਿੱਚ ਗਰੀਬੀ ਬਹੁਤ ਜ਼ਿਆਦਾ ਸੀ, ਪਰ ਫਿਰ ਵੀ ਆਪਣੀ ਕਮਾਈ ਦਾ ਕੁਝ ਹਿੱਸਾ ਗੁਰੂ ਘਰ ਵਿੱਚ ਜ਼ਰੂਰ ਦਿੰਦੇ ਸਨ, ਕਿਉਂਕਿ ਦੋਨੋਂ ਪਿਓ ਪੁੱਤਾਂ ਦੀ ਗੁਰੂ ਘਰ ਵਿੱਚ ਬਹੁਤ ਸ਼ਰਧਾ ਸੀ। ਜਦੋਂ ਵੀ ਕਦੇ ਉਹਨਾਂ ਨੂੰ ਗੁਰੂ ਜੀ ਦੇ ਆਉਣ ਦੀ ਖਬਰ ਹੁੰਦੀ ਤਾਂ ਉਹ ਗੁਰੂ ਜੀ ਦੇ ਦਰਸ਼ਨਾਂ ਲਈ ਜ਼ਰੂਰ ਪਹੁੰਚ ਜਾਂਦੇ ਸਨ। ਇੱਕ ਵਾਰੀ ਸ੍ਰੀ ਗੁਰੂ ਅਰਜਨ ਦੇਵ ਜੀ ਭਾਈ ਮੂਸੇ ਹੁਣਾਂ ਦੇ ਪਿੰਡ ਸ਼ਾਹਬਾਜ਼ਪੁਰ ਵਿਖੇ ਪਹੁੰਚੇ ਹੋਏ ਸਨ, ਤਾਂ ਗੁਰੂ ਜੀ ਦੇ ਆਉਣ ਦੀ ਖਬਰ ਮਿਲਦਿਆਂ ਹੀ ਭਾਈ ਮੂਸਾ ਤੇ ਭਾਈ ਸੰਮਣ ਦੋਨੋਂ ਪਿਓ ਪੁੱਤ ਗੁਰੂ ਜੀ ਪਾਸ ਪਹੁੰਚ ਗਏ। ਪਿੰਡ ਦੇ ਜਿਹੜੇ ਅਮੀਰ ਅਮੀਰ ਧਨੀ ਬੰਦੇ ਸਨ, ਉਹ ਗੁਰੂ ਜੀ ਨੂੰ ਬੇਨਤੀ ਕਰ ਰਹੇ ਸਨ ਕਿ ਗੁਰੂ ਜੀ, ਕਿਰਪਾ ਕਰਕੇ ਤੁਸੀਂ ਸਾਡੇ ਘਰੇ ਆ ਕੇ ਪ੍ਰਸ਼ਾਦਾ ਛਕੋ। ਤਾਂ ਉਹਨਾਂ ਲੋਕਾਂ ਨੂੰ ਵੇਖ ਕੇ ਭਾਈ ਮੂਸਾ ਤੇ ਭਾਈ ਸੰਮਣ ਦੇ ਮਨ ਵਿੱਚ ਵੀ ਚਾਅ ਉੱਠਿਆ ਕਿ ਅਸੀਂ ਵੀ ਗੁਰੂ ਜੀ ਨੂੰ ਆਪਣੇ ਘਰ ਬੁਲਾ ਕੇ ਉਹਨਾਂ ਨੂੰ ਪ੍ਰਸ਼ਾਦਾ ਛਕਾਵਾਂਗੇ। ਪਰ ਦੋਨੋਂ ਪਿਓ ਪੁੱਤਰ ਦੀ ਕਮਾਈ ਸਿਰਫ ਓਨੀ ਕੁ ਹੁੰਦੀ ਸੀ ਕਿ ਉਹ ਜਿੰਨਾ ਕੁ ਕਮਾਉਂਦੇ ਸਨ, ਉਸ ਨਾਲ ਮਸਾਂ ਘਰ ਦਾ ਹੀ ਗੁਜ਼ਾਰਾ ਚੱਲਦਾ ਸੀ। ਦੋਨੋਂ ਪਿਓ ਪੁੱਤਰ ਨੇ ਬੈਠ ਕੇ ਵਿਚਾਰ ਕੀਤੀ ਤੇ ਹੱਲ ਕੱਢਿਆ ਕਿ ਉਹਨਾਂ ਦੇ ਪਿੰਡ ਵਿੱਚ ਇੱਕ ਹਲਵਾਈ ਸੀ, ਜਿਸ ਦਾ ਨਾਮ ਜਗਤ ਰਾਮ ਸੀ, ਤੇ ਉਹ ਜਗਤ ਰਾਮ ਦੇ ਕੋਲ ਜਾ ਕੇ ਉਸ ਨੂੰ ਆਖਣ ਲੱਗੇ ਕਿ ਭਾਈ ਜੀ, ਸਾਡੀ ਸ਼ਰਧਾ ਹੈ ਕਿ ਅਸੀਂ ਗੁਰੂ ਜੀ ਤੇ ਉਹਨਾਂ ਦੇ ਨਾਲ ਆਏ ਸਿੱਖਾਂ ਨੂੰ ਪ੍ਰਸ਼ਾਦਾ ਛਕਾਉਣਾ ਚਾਹੁੰਦੇ ਹਾਂ। ਤੁਸੀਂ ਸਾਨੂੰ ਕਰੀਬ 50 ਸਿੱਖਾਂ ਵਾਸਤੇ ਭੋਜਨ ਤਿਆਰ ਕਰ ਦੇਣਾ। ਇਸ ਦਾ ਜੋ ਵੀ ਖਰਚਾ ਆਵੇਗਾ, ਉਹ ਅਸੀਂ ਤੁਹਾਨੂੰ ਹੌਲੀ-ਹੌਲੀ ਕਮਾ ਕੇ ਵਿਆਜ ਸਮੇਤ ਦੇ ਦੇਵਾਂਗੇ। ਇਹ ਸਾਡੀ ਸ਼ਰਧਾ ਹੈ, ਕਿਰਪਾ ਕਰਕੇ ਸਾਡੀ ਮਦਦ ਕਰੋ। ਤਾਂ ਹਲਵਾਈ ਜਗਤ ਰਾਮ ਨੇ ਦੋਨੋਂ ਪਿਓ ਪੁੱਤਰਾਂ ਦੀ ਪ੍ਰਾਰਥਨਾ ਸੁਣ ਕੇ ਹਾਂ ਕਰ ਦਿੱਤੀ ਤੇ ਜਗਤ ਰਾਮ ਵੱਲੋਂ ਹਾਂ ਹੁੰਦਿਆਂ ਹੀ ਦੋਨੋਂ ਪਿਓ ਪੁੱਤਰ ਬੜੇ ਚਾਵਾਂ ਨਾਲ ਗੁਰੂ ਜੀ ਪਾਸ ਪਹੁੰਚ ਗਏ ਤੇ ਪ੍ਰਸ਼ਾਦਾ ਛਕਣ ਲਈ ਬੇਨਤੀ ਕਰਨ ਲੱਗੇ। ਜਾਣੀ ਜਾਣ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਸਭ ਕੁਝ ਜਾਣਦੇ ਸਨ ਤੇ ਉਹਨਾਂ ਕਿਹਾ ਕਿ ਜਾਓ ਸਿੱਖੋ, ਭੋਜਨ ਦਾ ਇੰਤਜ਼ਾਮ ਕਰੋ, ਅਸੀਂ ਪ੍ਰਸ਼ਾਦਾ ਛਕਣ ਜ਼ਰੂਰ ਆਵਾਂਗੇ। ਪ੍ਰਸ਼ਾਦਾ ਛਕਣ ਦਾ ਦਿਨ ਮਿੱਥ ਲਿਆ ਗਿਆ ਤੇ ਦੋਨੋਂ ਪਿਓ ਪੁੱਤਰ ਖੁਸ਼ੀ-ਖੁਸ਼ੀ ਵਾਪਸ ਆ ਗਏ ਤੇ ਆਣ ਕੇ ਜਗਤ ਰਾਮ ਦੇ ਕੋਲੋਂ ਸਮਾਨ ਤਿਆਰ ਕਰਵਾਉਣ ਲੱਗੇ।
ਕਲਯੁੱਗ ਦੇ ਜ਼ਮਾਨੇ ਵਿੱਚ ਭਲੇ ਪੁਰਸ਼ਾਂ ਦੇ ਨਾਲ ਨਾਲ ਮਾੜੀ ਨੀਤ ਵਾਲੇ ਲੋਕਾਂ ਦੀ ਵੀ ਕੋਈ ਕਮੀ ਨਹੀਂ ਆ। ਭਾਈ ਮੂਸੇ ਹੁਣਾਂ ਦਾ ਗਵਾਂਢੀ ਇੱਕ ਸੇਠ ਸੀ, ਜਿਹੜਾ ਕਿ ਦਿਲ ਦਾ ਮੈਲਾ, ਅਹੰਕਾਰੀ ਤੇ ਕੰਜੂਸ ਕਿਸਮ ਦਾ ਵਿਅਕਤੀ ਸੀ। ਜਦੋਂ ਉਸ ਸੇਠ ਨੂੰ ਪਤਾ ਲੱਗਾ ਕਿ ਮੂਸਾ ਸੰਮਣ ਗੁਰੂ ਜੀ ਤੇ ਸੰਗਤ ਨੂੰ ਪ੍ਰਸ਼ਾਦਾ ਛਕਾ ਰਹੇ ਹਨ, ਤਾਂ ਉਹ ਅੰਦਰੋਂ ਅੰਦਰੀ ਬੜਾ ਦੁਖੀ ਹੋਣ ਲੱਗਾ ਤੇ ਸੋਚਣ ਲੱਗਾ ਕਿ ਜੇਕਰ ਇਹਨਾਂ ਗਰੀਬਾਂ ਨੇ ਹੀ ਗੁਰੂ ਜੀ ਤੇ ਸੰਗਤ ਨੂੰ ਰੋਟੀ ਛਕਾ ਦਿੱਤੀ ਤਾਂ ਫਿਰ ਮੇਰੇ ਅਮੀਰ ਹੋਣ ਦਾ ਕੀ ਫਾਇਦਾ ਹੋਵੇਗਾ। ਮਨ ਵਿੱਚ ਬੁਰੇ ਵਿਚਾਰਾਂ ਦੇ ਚੱਲਦਿਆਂ ਉਹ ਸੇਠ ਹਲਵਾਈ ਜਗਤ ਰਾਮ ਦੇ ਕੋਲ ਪਹੁੰਚ ਗਿਆ ਤੇ ਉਸ ਨੂੰ ਆਖਣ ਲੱਗਾ ਕਿ ਮੂਸੇ ਸੰਮਣ ਕੋਲ ਤਾਂ ਆਪਣੀ ਰੋਟੀ ਖਾਣ ਜੋਗੇ ਪੈਸੇ ਨਹੀਂ ਹੁੰਦੇ, ਤਾਂ ਇਹ ਤੇਰਾ ਕਰਜ਼ਾ ਕਿਵੇਂ ਉਤਾਰਨਗੇ? ਤੂੰ ਇਹਨਾਂ ਨਾਲ ਉਧਾਰ ਕਰਕੇ ਬਹੁਤ ਵੱਡੀ ਗਲਤੀ ਕੀਤੀ ਹੈ। ਸੇਠ ਦੀਆਂ ਗੱਲਾਂ ਨੂੰ ਸੁਣ ਕੇ ਹਲਵਾਈ ਜਗਤ ਰਾਮ ਸੋਚਾਂ ਵਿੱਚ ਪੈ ਗਿਆ ਤੇ ਕਾਫੀ ਚਿਰ ਸੋਚਣ ਮਗਰੋਂ ਉਸਨੇ ਸੰਮਣ ਨੂੰ ਆਪਣੇ ਕੋਲ ਬੁਲਾਇਆ ਤੇ ਉਧਾਰ ਦੇਣ ਤੋਂ ਨਾਂਹ ਕਰ ਦਿੱਤੀ ਤੇ ਕਿਹਾ ਕਿ ਮੈਂ ਇਸ ਕਰਜ਼ੇ ਦੀ ਪੰਡ ਦਾ ਭਾਰ ਨਹੀਂ ਸਹਾਰ ਸਕਦਾ ਹਾਂ। ਤੁਸੀਂ ਜਾਂ ਤਾਂ ਮੈਨੂੰ ਪੂਰੇ ਪੈਸੇ ਦੇ ਦਿਓ, ਨਹੀਂ ਤਾਂ ਮੈਂ ਭੋਜਨ ਤਿਆਰ ਨਹੀਂ ਕਰਾਂਗਾ। ਹਲਵਾਈ ਜਗਤ ਰਾਮ ਦੀ ਇਹ ਗੱਲ ਸੁਣ ਕੇ ਭਾਈ ਸੰਮਣ ਨਿਰਾਸ਼ ਹੋ ਗਿਆ ਤੇ ਘਰ ਜਾ ਕੇ ਸਾਰੀ ਗੱਲ ਆਪਣੇ ਪਿਤਾ ਭਾਈ ਮੂਸੇ ਨੂੰ ਦੱਸੀ। ਤਾਂ ਇਹ ਗੱਲ ਸੁਣ ਕੇ ਭਾਈ ਮੂਸਾ ਵੀ ਚਿੰਤਾ ਵਿੱਚ ਪੈ ਗਿਆ। ਜਦੋਂ ਕੋਈ ਵੀ ਰਸਤਾ ਨਾ ਸੁੱਝਿਆ ਤਾਂ ਪੁੱਤਰ ਸੰਮਣ ਆਪਣੇ ਪਿਤਾ ਮੂਸੇ ਨੂੰ ਆਖਣ ਲੱਗਾ ਕਿ ਪਿਤਾ ਜੀ, ਗੁਰੂ ਅਰਜਨ ਦੇਵ ਜੀ ਰੱਬ ਦਾ ਰੂਪ ਹਨ ਤੇ ਜੇਕਰ ਉਹ ਸਾਡੇ ਘਰੋਂ ਪ੍ਰਸ਼ਾਦਾ ਛਕੇ ਬਿਨਾਂ ਚਲੇ ਗਏ ਤਾਂ ਇਹ ਬਹੁਤ ਵੱਡਾ ਪਾਪ ਹੋਵੇਗਾ। ਮੈਂ ਗੁਰੂ ਜੀ ਨੂੰ ਪ੍ਰਸ਼ਾਦਾ ਛਕਾਉਣ ਲਈ ਕੁਝ ਵੀ ਕਰ ਸਕਦਾ ਹਾਂ। ਮੇਰੇ ਕੋਲ ਇੱਕ ਰਸਤਾ ਹੈ। ਜੇਕਰ ਅਸੀਂ ਦੋਨੋਂ ਜਾਣੇ ਰਾਤ ਨੂੰ ਆਪਣੇ ਪਿੰਡ ਵਾਲੇ ਸ਼ਾਹੂਕਾਰ ਦੀ ਹੱਟੀ ਦੀ ਕੰਧ ਨੂੰ ਪਾੜ ਕੇ ਚੋਰੀ ਸਮਾਨ ਕੱਢ ਲਿਆਈਏ। ਤਾਂ ਪਿਤਾ ਮੂਸਾ ਨੇ ਕਿਹਾ ਕਿ ਪੁੱਤਰ, ਉਸ ਸਮਾਨ ਨਾਲ ਸਾਰਿਆਂ ਨੂੰ ਪ੍ਰਸ਼ਾਦਾ ਤਾਂ ਛਕਾਇਆ ਜਾ ਸਕਦਾ ਹੈ, ਪਰ ਇਹ ਤਾਂ ਚੋਰੀ ਹੋਵੇਗੀ। ਕਿ ਚੋਰੀ ਕਰਕੇ ਗੁਰੂ ਜੀ ਨੂੰ ਪ੍ਰਸ਼ਾਦਾ ਛਕਾਉਣਾ ਠੀਕ ਹੋਵੇਗਾ? ਤਾਂ ਪੁੱਤਰ ਸੰਮਨ ਨੇ ਕਿਹਾ ਕਿ ਨਹੀਂ ਪਿਤਾ ਜੀ, ਚੋਰੀ ਨਹੀਂ, ਅਸੀਂ ਸਿਰਫ ਓਨਾ ਹੀ ਸਮਾਨ ਚੋਰੀ ਕਰਾਂਗੇ ਜਿੰਨੇ ਕੁ ਦੀ ਜ਼ਰੂਰਤ ਹੋਵੇਗੀ। ਤਾਂ ਪਿਤਾ ਮੂਸਾ ਆਪਣੇ ਪੁੱਤਰ ਦੀ ਗੱਲ ਨਾਲ ਸਹਿਮਤ ਹੋ ਗਿਆ ਤੇ ਦੋਨੋਂ ਪਿਓ ਪੁੱਤਰ ਰਾਤ ਨੂੰ ਸ਼ਾਹੂਕਾਰ ਦੀ ਹੱਟੀ ਤੇ ਸਮਾਨ ਚੋਰੀ ਕਰਨ ਚਲੇ ਗਏ। ਦੋਨੋਂ ਜਾਣਿਆਂ ਨੇ ਬੜੇ ਧਿਆਨ ਨਾਲ ਪਹਿਲਾਂ ਦੁਕਾਨ ਦੀ ਕੰਧ ਤੋੜੀ, ਫਿਰ ਦੁਕਾਨ ਵਿੱਚ ਵੜ ਕੇ ਲੰਗਰ ਦੀ ਲੋੜ ਅਨੁਸਾਰ ਸਮਾਨ ਦੁਕਾਨ 'ਚੋਂ ਬਾਹਰ ਕੱਢ ਲਿਆ। ਪਿਤਾ ਮੂਸਾ ਦੁਕਾਨ ਤੋਂ ਬਾਹਰ ਹੀ ਖੜ੍ਹਾ ਸੀ, ਪਰ ਪੁੱਤਰ ਸੰਮਣ ਸਮਾਨ ਫੜਾਉਣ ਤੋਂ ਬਾਅਦ ਜਦੋਂ ਆਪ ਦੁਕਾਨ ਤੋਂ ਬਾਹਰ ਨਿਕਲਣ ਲੱਗਾ ਤਾਂ ਉਸ ਦਾ ਸਰੀਰ ਕੰਧ ਵਿੱਚ ਫਸ ਗਿਆ। ਪਿਤਾ ਮੂਸੇ ਨੇ ਪੁੱਤਰ ਸੰਮਣ ਨੂੰ ਕੰਧ ਵਿੱਚੋਂ ਬਾਹਰ ਕੱਢਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਸਫਲਤਾ ਨਹੀਂ ਮਿਲੀ। ਪਿੰਡ ਦਾ ਸ਼ਾਹੂਕਾਰ ਆਪਣੀ ਦੁਕਾਨ ਮਨੇਰ ਸਾਰ ਹੀ ਖੋਲ੍ਹ ਦਿੰਦਾ ਸੀ ਤੇ ਉਸਦੇ ਆਉਣ ਦਾ ਸਮਾਂ ਵੀ ਹੋ ਚੁੱਕਿਆ ਸੀ। ਤਾਂ ਪਿਤਾ ਮੂਸਾ ਪੁੱਤਰ ਸੰਮਣ ਨੂੰ ਕਹਿਣ ਲੱਗਾ ਕਿ ਪੁੱਤਰ, ਹੁਣ ਕੀ ਹੋਵੇਗਾ? ਜੇਕਰ ਪਿੰਡ ਵਾਲਿਆਂ ਨੂੰ ਪਤਾ ਲੱਗ ਗਿਆ ਕਿ ਅਸੀਂ ਗੁਰੂ ਜੀ ਨੂੰ ਪ੍ਰਸ਼ਾਦਾ ਛਕਾਉਣ ਲਈ ਚੋਰੀ ਕੀਤੀ ਹੈ ਤਾਂ ਕਿਸੇ ਨੂੰ ਵੀ ਮੂੰਹ ਦਿਖਾਉਣ ਦੇ ਲਾਇਕ ਨਹੀਂ ਰਵਾਂਗੇ। ਤਾਂ ਪੁੱਤਰ ਸੰਮਣ ਨੇ ਕਿਹਾ ਕਿ ਪਿਤਾ ਜੀ, ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗੇਗਾ ਤੇ ਗੁਰੂ ਜੀ ਵੀ ਸਵੇਰੇ ਸਾਡੇ ਘਰੋਂ ਪ੍ਰਸ਼ਾਦਾ ਜ਼ਰੂਰ ਛਕਣਗੇ। ਤੁਸੀਂ ਬਸ ਇੱਕ ਕੰਮ ਕਰੋ ਕਿ ਹੁਣੇ ਆਪਣੇ ਘਰ ਜਾ ਕੇ ਤਲਵਾਰ ਲੈ ਕੇ ਆਓ ਤੇ ਮੇਰਾ ਸਿਰ ਵੱਢ ਕੇ ਲੈ ਜਾਓ। ਬਿਨਾਂ ਸਿਰ ਤੋਂ ਕਿਸੇ ਨੂੰ ਕੀ ਪਤਾ ਲੱਗੇਗਾ ਕਿ ਚੋਰ ਕੌਣ ਸੀ? ਜਲਦੀ ਕਰੋ ਪਿਤਾ ਜੀ, ਜਲਦੀ ਜਾਓ ਤੇ ਤਲਵਾਰ ਲੈ ਕੇ ਆਓ। ਪਰ ਪਿਤਾ ਮੂਸਾ ਕਹਿਣ ਲੱਗਾ ਕਿ ਨਹੀਂ ਪੁੱਤਰ, ਮੈਂ ਇਸ ਤਰ੍ਹਾਂ ਨਹੀਂ ਕਰ ਸਕਦਾ। ਮੈਂ ਆਪਣੇ ਜਵਾਨ ਪੁੱਤ ਦਾ ਸਿਰ ਕਿਵੇਂ ਵੱਢ ਸਕਦਾ ਹਾਂ? ਤਾਂ ਪੁੱਤਰ ਸੰਮਨ ਨੇ ਕਿਹਾ ਕਿ ਪਿਤਾ ਜੀ, ਸਾਡੇ ਕੋਲ ਬਹੁਤਾ ਸੋਚਣ ਦਾ ਸਮਾਂ ਨਹੀਂ ਹੈ। ਤੁਸੀਂ ਬਸ ਜਲਦੀ ਜਾਓ ਤੇ ਤਲਵਾਰ ਨਾਲ ਮੇਰਾ ਸਿਰ ਵੱਢ ਦਿਓ। ਤਾਂ ਆਖਿਰਕਾਰ ਪਿਤਾ ਮੂਸੇ ਨੇ ਆਪਣੀ ਤਲਵਾਰ ਲੈ ਕੇ ਆਂਦੀ ਤੇ ਆਪਣੇ ਪੁੱਤਰ ਦਾ ਸਿਰ ਵੱਢ ਕੇ ਆਪਣੇ ਨਾਲ ਘਰ ਲੈ ਗਿਆ। ਜਦੋਂ ਸ਼ਾਹੂਕਾਰ ਦੁਕਾਨ 'ਤੇ ਪਹੁੰਚਿਆ ਤਾਂ ਉੱਥੇ ਉਸ ਨੂੰ ਬਿਨਾਂ ਸਿਰ ਤੋਂ ਲਾਸ਼ ਦਿਖਾਈ ਦਿੱਤੀ, ਜਿਸ ਨੂੰ ਦੇਖ ਕੇ ਉਹ ਡਰ ਗਿਆ ਤੇ ਆਪਣੇ ਘਰ ਭੱਜ ਗਿਆ। ਜਿਸ ਤੋਂ ਬਾਅਦ ਪਿਤਾ ਮੂਸੇ ਨੇ ਮੌਕਾ ਵੇਖਦਿਆਂ ਤੇ ਆਪਣੇ ਪੁੱਤਰ ਦਾ ਬਿਨਾਂ ਸਿਰ ਵਾਲਾ ਸਰੀਰ ਵੀ ਚੁੱਕ ਕੇ ਆਪਣੇ ਘਰ ਲੈ ਗਿਆ ਤੇ ਘਰ ਲਿਜਾ ਕੇ ਮੰਜੇ 'ਤੇ ਲੰਮਾ ਪਾ ਦਿੱਤਾ ਤੇ ਵੱਢਿਆ ਹੋਇਆ ਸਿਰ ਵੈਸੇ ਹੀ ਨਾਲ ਜੋੜ ਕੇ ਰੱਖ ਦਿੱਤਾ। ਰੋਂਦੇ ਰੋਂਦੇ ਭਾਈ ਮੂਸੇ ਨੇ ਗੁਰੂ ਜੀ ਵਾਸਤੇ ਲੰਗਰ ਤਿਆਰ ਕੀਤਾ, ਪਰ ਕਿਸੇ ਨੂੰ ਵੀ ਕੁਝ ਵੀ ਸ਼ੱਕ ਨਹੀਂ ਹੋਣ ਦਿੱਤਾ। ਸ੍ਰੀ ਗੁਰੂ ਅਰਜਨ ਦੇਵ ਜੀ ਮੂਸੇ ਦੇ ਘਰ ਆਣ ਪਹੁੰਚੇ ਤੇ ਆਣ ਕੇ ਮੰਜੇ ਉੱਪਰ ਬੈਠ ਗਏ ਤੇ ਮੂਸਾ ਉਹਨਾਂ ਲਈ ਪ੍ਰਸ਼ਾਦਾ ਲੈ ਕੇ ਆਇਆ। ਤਾਂ ਗੁਰੂ ਅਰਜਨ ਦੇਵ ਜੀ ਨੇ ਭਾਈ ਮੂਸੇ ਨੂੰ ਕਿਹਾ ਕਿ ਅੱਜ ਤੇਰਾ ਪੁੱਤਰ ਸੰਮਣ ਕਿਧਰੇ ਦਿਖਾਈ ਨਹੀਂ ਦੇ ਰਿਹਾ, ਉਹ ਕਿੱਧਰ ਹੈ? ਤਾਂ ਮੂਸੇ ਨੇ ਕਿਹਾ ਕਿ ਮਹਾਰਾਜ ਜੀ, ਸੰਮਣ ਦੀ ਅੱਜ ਤਬੀਅਤ ਠੀਕ ਨਹੀਂ ਹੈ, ਜਿਸ ਕਰਕੇ ਉਹ ਸੁੱਤਾ ਪਿਆ ਹੈ। ਤਾਂ ਜਾਣੀ ਜਾਣ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਸਭ ਕੁਝ ਜਾਣਦੇ ਸਨ ਤੇ ਉਹਨਾਂ ਨੇ ਕਿਹਾ ਕਿ ਚੰਗਾ ਭਾਈ, ਜੇਕਰ ਤੁਸੀਂ ਆਵਾਜ਼ ਨਹੀਂ ਮਾਰਨੀ ਤਾਂ ਮੈਂ ਉਸ ਨੂੰ ਆਵਾਜ਼ ਮਾਰਦਾ ਹਾਂ।
ਤੇ ਇਹ ਸ਼ਬਦ ਬੋਲਣ ਤੋਂ ਬਾਅਦ ਗੁਰੂ ਜੀ ਨੇ ਸੰਮਣ ਨੂੰ ਆਵਾਜ਼ ਦਿੱਤੀ ਤੇ ਕਿਹਾ ਕਿ ਪੁੱਤਰ ਸੰਮਣ, ਬਾਹਰ ਆ ਜਾ। ਤਾਂ ਜਦ ਗੁਰੂ ਅਰਜਨ ਦੇਵ ਜੀ ਨੇ ਸੰਮਣ ਨੂੰ ਇਸ ਤਰ੍ਹਾਂ ਆਵਾਜ਼ ਮਾਰੀ ਤਾਂ ਗੁਰੂ ਜੀ ਦੀ ਕਿਰਪਾ ਦੇ ਨਾਲ ਮਰਿਆ ਹੋਇਆ ਸੰਮਣ ਜਿੰਦਾ ਹੋ ਗਿਆ ਤੇ ਉੱਠ ਕੇ ਬਾਹਰ ਆ ਗਿਆ, ਜਿਸ ਨੂੰ ਦੇਖ ਕੇ ਭਾਈ ਮੂਸਾ ਹੈਰਾਨ ਹੋ ਗਿਆ ਤੇ ਰੋਂਦਾ ਰੋਂਦਾ ਗੁਰੂ ਜੀ ਦੇ ਚਰਨਾਂ ਤੇ ਡਿੱਗ ਪਿਆ। ਜਦੋਂ ਗੁਰੂ ਅਰਜਨ ਦੇਵ ਜੀ ਨੇ ਸੰਮਣ ਤੇ ਮੂਸੇ ਦੀ ਰਾਤ ਵਾਲੀ ਚੋਰੀ ਦੀ ਗੱਲ ਸੰਗਤ ਨੂੰ ਦੱਸੀ ਤਾਂ ਸਾਰੀ ਸੰਗਤ ਹੈਰਾਨ ਰਹਿ ਗਈ ਤੇ ਕਹਿਣ ਲੱਗੀ, ਧੰਨ ਹੈ ਮੂਸਾ, ਧੰਨ ਹੈ ਮੂਸਾ, ਜਿਸਨੇ ਗੁਰੂ ਜੀ ਨੂੰ ਪ੍ਰਸ਼ਾਦਾ ਛਕਾਉਣ ਲਈ ਆਪਣੇ ਜਵਾਨ ਪੁੱਤ ਦਾ ਸਿਰ ਵੱਢ ਦਿੱਤਾ, ਤੇ ਧੰਨ ਹੈ ਪੁੱਤਰ ਸੰਮਣ ਜਿਸ ਨੇ ਗੁਰੂ ਜੀ ਨੂੰ ਪ੍ਰਸ਼ਾਦਾ ਛਕਾਉਣ ਲਈ ਆਪਣਾ ਸਿਰ ਵਢਾ ਲਿਆ। ਗੁਰੂ ਪਿਆਰਿਓ, ਜੇਕਰ ਸਾਖੀ ਚੰਗੀ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਵੀ ਕਰ ਦਿਓ। ਸਤਨਾਮ ਸ਼੍ਰੀ ਵਾਹਿਗੁਰੂ।